ਅੱਧੋ ਅੱਧੀ ਵੰਡ ਲਾ ਜਵਾਕ ਮੱਖਣਾ ਵੇ ਮੈਂ ਪੇਕਿਆਂ ਨੂੰ ਚੱਲੀ। ਗੀਤ ਦੀ ਕਹਾਣੀ ਕੀ ਹੈ, ਸਟੋਰੀ ਕੀ ਹੈ? ਗੱਭਰੂ ਤੇ ਮਟਿਆਰ ਦੀ ਕਿਤੇ ਤੂੰ ਤੂੰ ਮੈਂ ਹੋ ਗਈ ਬਈ, ਤੇ ਤੂੰ ਤੂੰ ਮੈਂ ਮੈਂ ਤੋਂ ਬਾਅਦ ਮੈਂ ਮੈਂ ਤੂੰ ਤੂੰ ਹੋ ਗਈ। ਉਹ ਮੈਨੂੰ ਨਹੀਂ ਚਾਹੀਦਾ ਓਏ, ਮੇਰੀ ਚਾਦਰ ਜਦੋਂ ਲਾ ਦੂਗਾ ਇਹ, ਪਰੇ ਲੈ ਜਾ ਉਧਰ ਮੈਨੂੰ। ਉਹਨੂੰ ਲਾ ਦੇ ਜਾਂ ਉਹਨੂੰ ਜਿਹਨੂੰ ਮਰਜ਼ੀ ਲਾ ਦੇ ਭਰਾ, ਮੈਨੂੰ ਨਹੀਂ ਚਾਹੀਦਾ ਨਾ। ਸਾਜੀ ਇੱਧਰ ਸੁਣੋ, ਰੌਲਾ ਨਾ ਪਾਓ। ਉੱਥੇ ਜੇ ਕਰਕੇ ਇਹਨੂੰ ਲਾ ਦੇ, ਥੋੜੀ ਆਵੇ ਇਹਨੂੰ। ਅੱਧੋ ਸੋਨੀ ਮੇਰੀ ਗੱਲ ਸੁਣ ਪੁੱਤ, ਐਡਾ ਨਹੀਂ ਚਾਹੀਦਾ, ਪਤਾ ਕੀ ਹੈ, ਜਾਂ ਤਾਂ ਉੱਥੇ ਹਾਂ, ਪਰ ਮੈਨੂੰ ਮੇਰੇ ਤੋਂ ਮੇਰੇ ਕੋਲੋਂ ਲੈ ਕੇ। ਹਾਂ, ਗੱਭਰੂ ਤੇ ਮਟਿਆਰ ਦੀ ਕਿਤੇ ਤੂੰ ਤੂੰ ਮੈਂ ਹੋ ਗਈ ਬਈ, ਤੇ ਮਟਿਆਰ ਕਿਤੇ ਜ਼ਿਆਦਾ ਹੀ ਖਰੋਚ ਆ ਗਈ। ਹੁਣ 6 ਨਿਆਣੇ, ਮਟਿਆਰ ਕਹਿੰਦੀ ਗੱਲ ਸੁਣ ਲਾ, ਕਹਿੰਦੀ ਛੇਆਂ ਚੋਂ ਤਿੰਨ ਜਿਹੜੇ ਮਰਜ਼ੀ ਛਾਂਟ ਕੇ ਚੱਕ ਲਾ ਤੇ ਤਿੰਨ ਮੈਨੂੰ ਦੇ ਦੇ, ਤੇ ਕਹਿੰਦੀ ਆਪਣੀ ਓਕੇ ਪਏ ਆ। ਐਦਾਂ ਦੀ ਕੁਛ ਗੱਲ ਆ, ਗਾਣਾ ਬੜਾ ਪਿਆਰਾ ਹੈ, ਸੁਣ ਲਓ ਗਾਣਾ ਕੀ ਹੈ। ਨੀ ਇੱਥੇ ਛੱਡ ਜਾ ਜਵਾਕ।
ਤੇਰੇ ਵੜਦੀ ਨਾ ਖੰਨੇ ਤੈਨੂੰ ਬੜਾ ਸਮਝਾਇਆ, ਅੱਕ ਕੇ ਮੈਂ ਢੋਲਾ ਤੈਨੂੰ ਫੈਸਲਾ ਸੁਣਾਇਆ। ਤੇਰੇ ਵੜਦੀ ਨਾ ਖੰਨੇ ਤੈਨੂੰ ਅੱਕ ਕੇ ਮੈਂ ਢੋਲਾ ਤੈਨੂੰ ਅੱਕ ਕੇ ਮੈਂ ਢੋਲਾ ਤੈਨੂੰ ਫੈਸਲਾ ਸੁਣਾਇਆ।
ਬੜਾ ਸਮਝਾਇਆ, ਫੈਸਲਾ ਸੁਣਾਇਆ,
ਬਸ ਅੱਜ ਤੋਂ ਨਾ ਬਾਅਦ ਰੱਖੀ ਝਾਕ ਮੱਖਣਾ, ਅੱਜ ਤੋਂ ਨਾ ਬਾਅਦ ਰੱਖੀ ਝਾਕ ਮੱਖਣਾ ਵੇ ਮੈਂ ਪੇਕਿਆਂ ਨੂੰ ਚੱਲੀ। ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ ਵੇ ਮੈਂ ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ ਵੇ ਮੈਂ ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ ਵੇ ਮੈਂ ਪੇਕਿਆਂ ਨੂੰ ਚੱਲੀ।
ਪੇਕਿਆਂ ਨੂੰ ਚੱਲੀ। ਪੇਕਿਆਂ ਨੂੰ ਚੱਲੀ।
ਕਹਿੰਦੀ ਤੇਰੇ ਵੜਦੀ ਨਾ ਖਾਨੇ ਤੈਨੂੰ ਬੜਾ ਸਮਝ ਆਇਆ, ਅੱਕ ਕੇ ਮੈਂ ਢੋਲਾ ਤੈਨੂੰ ਫੈਸਲਾ ਸੁਣਾਇਆ। ਕਹਿੰਦੀ ਬਸ ਅੱਜ ਤੋਂ ਨਾ ਬਾਅਦ ਰੱਖੀ ਝਾਕ ਮੱਖਣਾ ਵੇ ਮੈਂ ਪੇਕਿਆਂ ਨੂੰ ਚੱਲੀ। ਕਹਿੰਦੀ ਅੱਧੋ ਅੱਧੀ ਵੰਡ ਲਾ ਜਵਾਕ ਮੱਖਣਾ ਵੇ ਮੈਂ ਪੇਕਿਆਂ ਨੂੰ ਚੱਲੀ। ਸੱਚੀ ਕਰੀ? ਹਾਏ ਨਹੀਂ, ਮੈਂ ਕਿਹਾ ਸੱਚੀ ਕਹਿ ਰਹੀ ਮੈਨੂੰ ਕਿ ਮਜ਼ਾਕ ਕਰ ਰਹੀ? ਉਹ ਮੈਂ ਕਿਹਾ ਤੂੰ ਐ ਕਰੀ, ਅੱਧੋ ਅੱਧੀ ਵੰਡ ਲਾ ਜਵਾਕ ਮੱਖਣਾ ਵੇ ਮੈਂ ਪੇਕਿਆਂ ਨੂੰ ਚੱਲੀ। ਸੱਚੀ ਕਹਿ ਰਹੀ ਕਿ ਮਜ਼ਾਕ ਕਰ ਰਹੀ ਐ?
ਕੋਈ ਮਜ਼ਾਕ ਨਹੀਂ, ਸੱਚੀ ਚੱਲੀ ਆ। ਕੋਈ ਮਜ਼ਾਕ ਨਹੀਂ, ਕਹਿ ਰਹੀ ਆ।
ਉਹ ਮੈਂ ਤੈਨੂੰ ਐ ਪੁੱਛਦਾ, ਤੂੰ ਮੈਨੂੰ ਮਜ਼ਾਕ ਕਰ ਰਹੀ ਕਿ ਸੱਚੀ ਕਹਿ ਰਹੀ ਐ ਵੀ ਮੈਂ ਪੇਕਿਆਂ ਨੂੰ ਚੱਲੀ ਐ? ਹੈਂ, ਦੱਸ ਮੈਨੂੰ।
ਚੱਲੀ ਆ ਮੈਂ।
ਹੈਂ?
ਕਹਿ ਰਹੀ ਆ, ਚੱਲੀ ਆ ਮੈਂ।
ਸੱਚੀ ਕਹਿ ਰਹੀ ਐ? ਉਹ ਸੱਚੀ ਕਹਿ ਰਹੀ ਐ? ਅਲਝਾ ਲਿਆ ਨਾ?
ਉਹ ਮੈਂ ਪੁੱਛਦਾ ਵੀ ਤੂੰ ਸੱਚੀ ਕਹਿ ਰਹੀ ਕਿ ਮਜ਼ਾਕ ਕਰ ਰਹੀ ਹੈ? ਵੈਸੇ ਮੈਨੂੰ ਤੇਰੇ ਚਿਹਰੇ ਤੋਂ ਮੈਨੂੰ ਐਂ ਲੱਗ ਰਿਹਾ ਵੀ ਤੂੰ ਮੈਨੂੰ ਮਜ਼ਾਕ ਕਰ ਰਹੀ ਹੈ ਕਿ ਸੱਚੀ ਕਹਿ ਰਹੀ ਹੈ?
ਸੱਚੀ ਕਹਿ ਰਹੀ ਆ, ਸੱਚੀ ਚੱਲੀ ਆ।
ਅੱਛਾ, ਪਰ ਤੇਰੇ ਚਿਹਰੇ ਤੋਂ ਮੈਨੂੰ ਹਜੇ ਵੀ ਲੱਗੀ ਜਾਂਦਾ ਵੀ ਤੂੰ ਜਿਵੇਂ ਤੂੰ ਮੈਨੂੰ ਮਜ਼ਾਕ ਕਰ ਰਹੀ ਹੈ। ਚਿਹਰੇ ਦੇ ਵੀ ਯਾਰ ਵੇਖ ਲੋ ਕਿੰਨੇ ਨਾਂ ਹਨਾ, ਚਿਹਰੇ ਦੇ ਨਾਂ ਕਿੰਨੇ? ਚਿਹਰਾ, ਮੁਖੜਾ, ਮੂੰਹ, ਫੇਸ। ਜੇ ਕਦੇ ਆਪਣੇ ਪਿੰਡ ਵਾਲੇ ਦੇ ਸ਼ਾਮੀ 500 ਪੈਗ ਲੱਗੇ ਹੋਣ ਤੇ ਜਨਾਨੀ ਮੂਹਰੋਂ ਬੋਲਣੋਂ ਨਾ ਹਟੇ, ਫਿਰ ਪਤਾ ਕਹਿੰਦੇ ਹੁੰਦੇ ਆ? ਬਥੌੜ ਦੇ ਮੂਹਰੋਂ ਤਾੜੀ ਮਾਰ ਦੇ ਬਾਬੇ ਨਾਲ ਦੀ। ਕਰ ਲਿਆ ਕਰ ਪੁੱਤ, ਤੂੰ ਵੀ ਸਿੱਖ ਲੈ ਕੋਈ, ਐਂ ਕਰ ਲਈਦਾ ਹੁੰਦਾ। ਸੱਚੀ ਕਰੀ ਫਿਰ। ਆ ਨੱਤੀ ਹੀਟ ਰੋਂਦੀ ਰਹਿੰਦੀ ਜਾਨੀਆਂ ਤੇ ਜਾਣੀ, ਆ ਨੱਤੀ ਹੀਟ ਰੋਂਦੀ ਰਹਿੰਦੀ ਜਾਨੀਆਂ ਤੇ ਜਾਣੀ, ਨੀ ਤੇਰੇ ਜਾਣ ਦਾ ਤਾਂ ਸਾਨੂੰ ਵਿਆਹ ਜਿੰਨਾ ਚਾਅ ਨੀ। ਆ ਨੱਤੀ ਹੀਟ ਰੋਂਦੀ ਰਹਿੰਦੀ ਜਾਨੀਆਂ ਤੇ ਜਾਣੀ, ਨੀ ਤੇਰੇ ਜਾਣ ਦਾ ਤਾਂ ਸਾਨੂੰ ਵਿਆਹ ਜਿੰਨਾ ਚਾਅ ਨੀ। ਆ ਬਹੁਤੀ ਔਖੀ ਸੌਖੀ ਹੋਣ ਦੀ ਤਾਂ ਲੋੜ ਕੋਈ ਨਾ, ਹਾਏ ਨੀ ਔਖੀ ਸੌਖੀ ਹੋਣ ਦੀ ਤਾਂ ਲੋੜ ਕੋਈ ਨਾ, ਨੀ ਅੱਧੇ ਛੱਡ ਜਾ ਜਵਾਕ, ਸ਼ਾਬਾਸ਼, ਨੀ ਛੇਆਂ ਚੋਂ ਤਿੰਨ ਛੱਡ ਜਾ ਜਵਾਕ। ਬਾਈ ਇੱਧਰ ਹੋਈ ਮਾੜਾ। 1 2 3 4 5 6 7 8 9 10 11 12 13 14 15 16 17 18 19 20। ਓਏ ਆਪਣੇ ਛੇ ਹੀ ਹੈ, ਇਹ ਦੂਜੇ ਕਿੱਥੋਂ ਆ ਗਏ?
ਬਾਕੀ ਪਿੰਡ 'ਚ ਮੇਲਾ ਵੇਖਣ ਆ ਗਏ ਆ।
ਪਿੰਡ 'ਚ ਮੇਲਾ ਵੇਖਣ ਆ ਗਏ? ਅੱਛਾ ਬਾਈ ਇੱਧਰੋਂ ਯਾਰ ਵੇਖਣੇ ਕਿਹੜੇ ਕਿਹੜੇ ਰੱਖਣੇ ਮੈਂ ਮਾੜੇ ਮਾੜੇ ਭਰਾ ਬਣਾ। ਨਹੀਂ ਅੱਧੇ ਛੱਡ ਜਾ ਜਵਾਕ, ਡੈਡੀ ਨਾਲ ਜਾਣਾ ਕਿ ਮੰਮੀ ਨਾਲ? ਓਏ ਉਹ ਕਾਲੇ ਜਾ। ਨਹੀਂ ਅੱਧੇ ਛੱਡ ਜਾ ਜਵਾਕ, ਤੇਰੇ ਜਿਹੀਆਂ ਤੀਵੀਆਂ ਦੀ ਥੋੜ ਕੋਈ ਨਾ, ਨਹੀਂ ਅੱਧੇ ਛੱਡ ਜਾ ਜਵਾਕ, ਤੇਰੇ ਜਿਹੀਆਂ ਤੀਵੀਆਂ ਦੀ ਥੋੜ ਕੋਈ ਨਾ, ਨਹੀਂ ਅੱਧੇ ਛੱਡ ਜਾ ਜਵਾਕ। ਹਾਏ ਆ ਜਾ। Okay okay thank you. ਬਾਈ ਜੀ ਹੋਰਾਂ ਦਾ ਬਹੁਤ ਸਾਰਾ ਮਾਣ, ਬਹੁਤ ਸਤਿਕਾਰ, ਧੰਨਵਾਦ ਕਰਦਾ, thank you. Parminder Dimple ਬਾਈ, ਪਰਮਿੰਦਰ ਡੈਂਪਲ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਹੈ ਵੱਡੇ ਵੀਰ ਤੇ ਉਹਨਾਂ ਦੇ ਹੋਰ ਛੋਟੇ ਭਰਾਵਾਂ ਵੱਲੋਂ ਬਹੁਤ ਸਾਰਾ ਮਾਣ, ਬਹੁਤ ਸਤਿਕਾਰ, ਮਿਹਰਬਾਨੀ। ਆ ਜਾ ਕਾਕਾ। ਹਾਂ।
ਤੇਰੇ ਵੜਦੀ ਨਾ ਖੰਡ, ਤੈਨੂੰ ਬੜਾ ਸਮਝਾਇਆ, ਅੱਕ ਕੇ ਮੈਂ ਢੋਲਾ ਤੈਨੂੰ ਫੈਸਲਾ ਸੁਣਾਇਆ। ਤੇਰੇ ਵੜਦੀ ਨਾ ਖੰਡ, ਤੈਨੂੰ ਅੱਕ ਕੇ ਮੈਂ ਢੋਲਾ ਤੈਨੂੰ, ਅੱਕ ਕੇ ਮੈਂ ਢੋਲਾ ਤੈਨੂੰ ਫੈਸਲਾ ਸੁਣਾਇਆ। ਬਸ ਅੱਜ ਤੋਂ ਨਾ ਬਾਅਦ ਰੱਖੀ ਝਾਕ ਮੱਖਣਾ, ਅੱਜ ਤੋਂ ਨਾ ਬਾਅਦ ਰੱਖੀ ਝਾਕ ਮੱਖਣਾ ਵੇ ਮੈਂ ਪੇਕਿਆਂ ਨੂੰ ਚੱਲੀ। ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ ਵੇ ਮੈਂ ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ ਵੇ ਮੈਂ ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ ਵੇ ਮੈਂ ਪੇਕਿਆਂ ਨੂੰ ਚੱਲੀ।
ਪੇਕਿਆਂ ਨੂੰ ਚੱਲੀ। ਪੇਕਿਆਂ ਨੂੰ ਚੱਲੀ। ਆ ਨਿੱਤ ਹੀ ਡਰਾਉਂਦੀ ਰਹਿੰਦੀ ਜਾਨੀਆਂ ਤਾਂ ਜਾਣੀ, ਤੇਰੇ ਜਾਣ ਦਾ ਤਾਂ ਸਾਨੂੰ ਵਿਆਹ ਦੇਣਾ ਜਾਣੀ। ਉਹ ਨਿੱਤ ਹੀ ਡਰਾਉਂਦੀ ਰਹਿੰਦੀ ਜਾਨੀਆਂ ਤਾਂ ਜਾਣੀ, ਤੇਰੇ ਜਾਣ ਦਾ ਤਾਂ ਸਾਨੂੰ ਵਿਆਹ ਦੇਣਾ ਜਾਣੀ। ਉਹਦੀ ਔਖੀ ਸੌਖੀ ਹੋਣ ਦੀ ਤਾਂ ਲੋੜ ਕੋਈ ਨਾ, ਔਖੀ ਸੌਖੀ ਹੋਣ ਦੀ ਤਾਂ ਲੋੜ ਕੋਈ ਨਾ, ਨੀ ਤੇ ਛੱਡ ਜਾ ਜਵਾਕ। ਤੇਰੇ ਜੀਆਂ ਤ ਤ ਤ ਤੇਰੇ ਜੀਆਂ ਤ ਤ ਤ ਤੇਰੇ ਜੀਆਂ ਤੀਵੀਆਂ ਦੀ, ਤੇਰੇ ਜੀਆਂ ਤੀਵੀਆਂ ਦੀ ਥੋੜ ਕੋਈ ਨਾ, ਨੀ ਤੇ ਛੱਡ ਜਾ ਜਵਾਕ। ਤੇਰੇ ਜੀਆਂ ਤੀਵੀਆਂ ਦੀ ਥੋੜ ਕੋਈ ਨਾ, ਨੀ ਤੇ ਛੱਡ ਜਾ ਜਵਾਕ। ਹਾਏ ਆ ਜਾ। ਉਹ ਕਿੱਧਰ ਲਾਦਾ ਓਏ, ਕਿਹੜੇ ਨੇ ਲਾਇਆ ਓਏ? ਉਹ ਘੱਟ ਰੱਖੋ ਲੈ, ਕਿਹੜਾ ਲਾ ਗਿਆ ਓਏ? ਪੁੱਤ ਸੋਚ ਲੈ ਮੇਰੇ ਬਾਰੇ, ਕਈ ਵਾਰੀ ਨਹੀਂ ਉਹ ਹੁੰਦਾ ਹੁੰਦਾ। ਸਮਝ ਤੂੰ ਗੱਲ ਨੂੰ ਮੇਰੀ, ਮੈਂ ਇਸ਼ਾਰੇ ਦੇ ਰਿਹਾ ਤੈਨੂੰ।
ਛੇ ਨੇ ਜਵਾਕ ਦੱਸ ਕਿਹੜੇ ਕਿਹੜੇ ਰੱਖਣੇ, ਪਤਾ ਲੱਗੂ ਉਦੋਂ ਜਦੋਂ ਗੋਦੀ ਪਈ ਚੱਕਣੇ।
ਛੇ ਨੇ ਜਵਾਕ ਦੱਸ, ਪਤਾ ਲੱਗੂ ਉਦੋਂ ਜਦੋਂ, ਪਤਾ ਲੱਗੂ ਉਦੋਂ ਜਦੋਂ ਗੋਦੀ ਪਏ ਚੱਕਣੇ।
ਕਿਹੜੇ ਕਿਹੜੇ ਰੱਖਣੇ? ਗੋਦੀ ਪੈ ਚੱਕਣੇ।
ਤੇਰੇ ਥੋੜੇ ਹੀ ਦਿਨਾਂ ਚ ਬਹਿ ਜੂ ਰਾੜ ਮੱਖਣਾ, ਥੋੜੇ ਹੀ ਦਿਨਾਂ ਚ ਬਹਿ ਜੂ ਰਾੜ ਮੱਖਣਾ, ਵੇ ਮੈਂ ਪੇਕਿਆਂ ਨੂੰ ਚੱਲੀ। ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ, ਵੇ ਮੈਂ ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ, ਵੇ ਮੈਂ ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ, ਵੇ ਮੈਂ ਪੇਕਿਆਂ ਨੂੰ ਚੱਲੀ।
ਪੇਕਿਆਂ ਨੂੰ ਚੱਲੀ। ਪੇਕਿਆਂ ਨੂੰ ਚੱਲੀ।
ਕਹਿੰਦੀ 6 ਨੇ ਜਵਾਕ ਦੱਸ ਕਿਹੜੇ ਕਿਹੜੇ ਰੱਖਣੇ, ਪਤਾ ਲੱਗੂ ਉਦੋਂ ਜਦੋਂ ਗੋਦੀ ਪਏ ਚੱਕਣੇ। ਐਂ ਕਹਿਣਾ। ਕਹਿੰਦੀ 6 ਨੇ ਜਵਾਕ ਦੱਸ ਕਿਹੜੇ ਕਿਹੜੇ ਰੱਖਣੇ, ਪਤਾ ਲੱਗੂ ਉਦੋਂ ਜਦੋਂ ਗੋਦੀ ਪਏ ਚੱਕਣੇ। ਤੁਸੀਂ ਵੀ ਆਇਆ ਕਰੋ ਯਾਰ। ਹੈਂ? ਤੇਰੇ ਕਹਿਣ ਦਾ ਮਤਲਬ ਮੈਂ ਸਮਝ ਗਿਆ ਵੀ 6 ਜਵਾਕ ਹੈ, ਵੀ ਤੂੰ ਕਹਿੰਦੀ ਵੀ ਕਿਹੜੇ ਕਿਹੜੇ ਰੱਖਣੇ ਆ ਉਹਦੇ ਚੁਣ ਲਾ, ਵੀ ਤਿੰਨ ਤੇਰੇ ਤਿੰਨ ਮੇਰੇ। ਉਹ ਤਾਂ ਮੈਨੂੰ ਪਤਾ ਲੱਗ ਗਿਆ। ਤੇ ਜਦੋਂ ਤੂੰ ਵਿੱਚ ਐਂ ਜੇ ਕੀਤਾ ਸੀ, ਉਹ ਕੀ ਕਰਿਆ ਸੀ? ਐਂ ਜੇ, ਐਂ ਜੇ, ਉਹ ਕੀ ਕਰਿਆ ਸੀ?
ਜਦੋਂ ਨਿੱਕਾ ਜਵਾਕ ਆਪਾਂ ਗੋਦੀ ਚੱਕਦੇ ਆ, ਛੋਟਾ ਜਵਾਕ ਜਦੋਂ ਗੋਦੀ ਚੱਕਦੇ ਆ,
ਉਹ ਮੈਂ ਐ ਪੁੱਛ ਰਿਹਾ, ਤੂੰ ਕਹਿੰਦੀ ਵੀ ਛੇਆਂ ਚੋਂ ਤਿੰਨ ਤੇਰੇ ਤਿੰਨ ਮੇਰੇ, ਉਹ ਤਾਂ ਮੈਨੂੰ ਸਮਝ ਲੱਗ ਗਈ। ਤੇ ਜਿਹੜਾ ਤੂੰ ਐਂ ਜੇ ਵਿੱਚ ਕੀਤਾ ਸੀ, ਉਹ ਕੀ ਕੀਤਾ ਸੀ ਐਂ ਜੇ? ਹੈਂ? ਉਹ ਪੁੱਛਦਾ ਕੀ ਕੀਤਾ?
ਜਦੋਂ ਨਿੱਕਾ ਜਵਾਕ ਆਪਾਂ ਗੋਦੀ ਚੱਕਦੇ ਆ, ਛੋਟਾ ਜਵਾਕ ਗੋਦੀ ਚੱਕਦੇ ਆ, ਉਦੋਂ ਕਰਨਾ ਪੈਂਦਾ।
ਆਹੋ, ਉਹਦਾ ਕੀ ਹੁੰਦਾ? ਜੇ ਉਹ ਛੋਟਾ ਜਵਾਕ ਗੋਦੀ ਚੱਕਦੇ ਉਦੋਂ ਐਂ ਕਿੱਥੇ ਕਰਨਾ ਪੈਂਦਾ ਯਾਰ? ਤੁਸੀਂ ਤੁਹਾਨੂੰ ਵੇਖਿਆ ਕਿਤੇ ਐਂ ਕਰਨਾ ਪੈਂਦਾ ਹੋਵੇ? ਹੈਂ? ਅੱਛਾ, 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 ਓਕੇ, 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 ਸਮਝ ਲੱਗ ਗਈ ਮੈਨੂੰ, ਓਕੇ, ਯਾਦ ਆ ਗਿਆ ਮੇਰੇ। ਜਦੋਂ ਜਵਾਕ ਗੋਦੀ ਚੱਕਿਆ ਹੁੰਦਾ ਹੈ, ਹੈਨਾ? ਜਦੋਂ ਜਵਾਕ ਗੋਦੀ ਚੱਕਿਆ ਹੁੰਦਾ ਤੇ ਜਦੋਂ ਥੱਲੇ ਜਿਹੇ ਨੂੰ ਆਉਣ ਲੱਗਦਾ ਤੇ ਲੱਤ ਤੋਂ ਫੜ ਕੇ ਐਂ ਜੇ ਆਈ ਨਾ? ਓਕੇ, ਸੁਰ ਦੇ ਕਾਕਾ। ਹਾਂ ਨੀ ਸਾਨੂੰ ਟੈਂਕੇ ਤੇ ਪੈਂਕੇ ਦਾ ਤੂੰ ਛੱਡ ਦੇ ਖਿਆਲ ਨੀ। ਨੀ ਆ ਰੋਡੇ ਜਿਹੇ ਨੂੰ ਲੈ ਜਾ, ਪੱਟੂ ਕੱਢਦਾ ਹੋਏ ਗਾਲ ਨੀ। ਹੋਰ ਉਹੀ ਰੱਖਿਆ ਕਰ ਪੁੱਤ, ਗਲਤ ਹੋ ਗਿਆ। ਓ ਸਾਨੂੰ ਟੈਂਕੇ ਤੇ ਪੈਂਕੇ ਦਾ ਤੂੰ ਛੱਡ ਦੇ ਖਿਆਲ ਨੀ। ਨੀ ਆ ਰੋਡੇ ਜਿਹੇ ਨੂੰ ਲੈ ਜਾ, ਪੱਟੂ ਕੱਢਦਾ ਹੋਏ ਗਾਲ ਨੀ। ਆਵਦੀ ਮੰਮੀ ਵਰਗਾ ਹੀ ਹੈ, ਅੜਬ ਹੈ ਪੂਰਾ। ਕਹਿੰਦਾ ਮੁੰਡਾ ਮੇਰਾ ਤੇ ਫੋਟੋਆਂ ਦੇ ਚਾਚੇ ਨਾਲ ਖਿਚਾਉਂਦਾ ਫਿਰਦਾ ਓਏ। ਅੜਬ ਜਨਾਨੀ ਵੀ ਨਾ ਕਿਸੇ ਦੇ ਪੱਲੇ ਪਵੇ। ਭੈਣ ਜੀ ਗੁੱਸਾ ਨਹੀਂ ਕਰਨਾ ਤੇ ਭਾਈ ਤੁਸੀਂ ਨਾ ਕਰੋ। ਅੜਬ ਜਨਾਨੀ ਵੀ ਨਹੀਂ ਕਿਸੇ ਦੇ ਪੱਲੇ ਪਵੇ ਤੇ ਅੜਬ ਬੰਦਾ ਵੀ ਨਾ ਪਵੇ।
ਕਿਹਦੇ ਪੱਲੇ ਵਿਚਾਰੀਆਂ ਦੀ, ਹਨਾ? ਆਈਂ ਕਿਤੇ ਗੱਲ ਸੁਣਨ ਵਾਲੀ ਹੈ, ਕਿਤੇ ਅੜਬ ਜਿਹੀ ਜਨਾਨੀ ਦਾ ਕਿਤੇ ਮੇਰੇ ਵਰਗੇ ਸ਼ਰੀਫ ਜਿਹੇ ਬੰਦੇ ਨਾਲ ਵਿਆਹ ਹੋ ਗਿਆ, ਅੜਬ ਜਨਾਨੀ ਦਾ। ਜੇ ਉਹਨੇ ਕਹਿਣਾ ਵੀ ਕੰਮ ਕਰਨਾ ਇਹ, ਉਹਨੇ ਕਹਿਣਾ ਮੈਂ ਨਹੀਂ ਕਰਦੀ, ਵੱਡਾ ਆ ਕੰਮ ਦਾ। ਜਿਹਨੇ ਕਹਿਣਾ ਨਹੀਂ ਕਰਨਾ ਇਹ ਕੰਮ, ਉਹਨੇ ਕਹਿਣਾ ਕਰੂੰਗੀ ਮੈਂ ਤਾਂ, ਤੂੰ ਕੀ ਕਰ ਲਏਗਾ? ਥੋੜ੍ਹੀ ਪੁੱਠੇ ਦਿਮਾਗ ਦੀ ਸੀ। ਜੇ ਉਹਨੇ ਕਿਤੇ ਕਹਿਣਾ ਵੀ ਗੱਲ ਸੁਣੋ ਵੀ ਮੈਂ ਖੇਤ ਚੱਲਿਆ ਤੇ ਮੈਂ ਛੇਤੀ ਆਪਣਾ ਵੀ ਆ ਕੇ ਨਾ ਮੈਂ ਕਿਤੇ ਪਾਰਟੀ ਤੇ ਜਾਣਾ ਹੈ, ਵੀ ਮੇਰੇ ਕੱਪੜੇ ਧੋ ਦੀਂ। ਵੇ ਮੈਂ ਨਹੀਂ ਧੋਂਦੀ ਧੂੰਦੀ, ਆ ਕੇ ਆਪੇ ਧੋ ਮਾਰ ਲਈਂ, ਵੱਡਾ ਆਇਆ ਕੱਪੜਿਆਂ ਦਾ, ਆਇਆ ਕੱਪੜਿਆਂ ਦਾ। ਉਹਨੂੰ ਹੌਲੀ ਹੌਲੀ ਪਤਾ ਲੱਗ ਗਿਆ ਵੀ ਜਦੋਂ ਉਹਨੂੰ ਆਪਾਂ ਕਹਿੰਦੇ ਵੀ ਕੰਮ ਕਰਨਾ ਹੈ, ਉਹ ਤਾਂ ਨਹੀਂ ਕਰਦੀ। ਜਦੋਂ ਕਹਿੰਦੇ ਨਹੀਂ ਕਰਨਾ, ਉਦੋਂ ਕਰਦੀ ਹੈ। ਜਿਹਦੇ ਕੱਪੜੇ ਧੋਣੇ ਹੁੰਦੇ ਸੀ, ਐਵੇਂ ਹੀ ਕਹਿ ਜਾਂਦਾ, ਤੁਰਿਆ ਤੁਰਿਆ ਜਾਂਦਾ, "ਉਹ ਗੱਲ ਸੁਣ, ਉਹ ਮੈਂ ਖੇਤ ਚੱਲਿਆ ਤੇ ਖੇਤੋਂ ਮੈਂ ਜਲਦੀ ਘਰੇ ਆ ਜਾਣਾ, ਤੇ ਆ ਕੇ ਮੈਂ ਨਾ ਪਾਰਟੀ ਤੇ ਜਾਣਾ ਤੇ ਮੇਰੇ ਕੱਪੜੇ ਧੋਣ ਵਾਲੇ ਪਏ, ਤੂੰ ਨਾ ਧੋਈਂ, ਮੈਂ ਆ ਕੇ ਆਪੇ ਧੋ ਧੂ ਲੂੰਗਾ ਤੇ ਤੂੰ ਨਾ ਧੋਈਂ।" ਉਹੀ ਕੱਪੜੇ ਭਰਾਵਾ ਧੋ ਧੂ ਕੇ ਪ੍ਰੈਸ ਕਰਕੇ ਅਲਮਾਰੀ 'ਚ ਰੱਖੇ ਪਏ ਹੁੰਦੇ ਸੀ। ਫਿਰ ਵੀ ਉਹ ਕਈ ਗੱਲਾਂ ਤੋਂ ਦੁਖੀ ਸੀਗਾ। ਉਹਨੇ ਸੋਚਿਆ ਯਾਰ ਵੀ ਐਂ ਤਾਂ ਜ਼ਿੰਦਗੀ ਲੰਘਣੀ ਨਹੀਂ, ਵੀ ਇਹਨੂੰ ਰਫੂ ਦਫੂ ਕਰੀਏ ਕਿਸੇ ਹਿਸਾਬ ਨਾਲ, ਵੀ ਆਪਾਂ ਹੋਰ ਵੇਖ ਲਾਂਗੇ, ਵੀ ਆਪਾਂ ਕੋਈ ਮਾੜੀ ਜਨਾਨੀ ਆਪਣੇ ਜਿਵੇਂ ਵੀ ਹੋਊਗਾ ਵੇਖ ਲਾਂਗੇ। ਉਹਨੇ ਸੋਚਿਆ ਵੀ ਇਹਨੂੰ ਚਾੜ੍ਹੀ ਗੱਡੀ। ਆਈਂ ਕਿਤੇ ਜੇ ਬਣਾ ਹਰੀਕਾ ਦਰਿਆ, ਹਰੀਕਾ ਦਰਿਆ, ਤੇ ਦਰਿਆ ਦੇ ਪਰਲੇ ਪਾਸੇ ਸਹੁਰੇ ਸੀ ਗੱਭਰੂ ਦੇ, ਪੁਰਾਣੇ ਸਮੇਂ ਦੀ ਗੱਲ ਹੈ। ਤੇ ਪਰਲੇ ਪਾਸੇ ਸਹੁਰੇ ਸੀ ਤੇ ਇੱਧਰ ਦੂਜੇ ਪਾਸੇ ਪਿੰਡ ਸੀਗਾ। ਤੇ ਪਹਿਲਾਂ ਕਹਿੰਦੇ ਵੀ ਲੋਕ ਨਾ ਬੋਤਿਆਂ ਦੇ ਉੱਤੇ ਬੈਠ ਕੇ ਦਰਿਆ ਪਾਰ ਕਰਦੇ ਹੁੰਦੇ ਸੀ, ਬੋਤਿਆਂ ਤੇ ਬੈਠ ਕੇ। ਤੇ ਐਵੇਂ ਹੀ ਪਤਾ ਕਹਿੰਦਾ, ਗੱਲ ਸੁਣ। ਕਹਿੰਦੀ, "ਹਾਂਜੀ।" ਕਹਿੰਦਾ, "ਤੇਰੇ ਪੇਕਿਆਂ ਤੋਂ ਸੁਨੇਹਾ ਆਇਆ।" ਕਹਿੰਦੀ, "ਕੀ ਆਇਆ ਸੁਨੇਹਾ?" ਕਹਿੰਦਾ, "ਤੇਰੇ ਪੇਕੇ ਆਪਾਂ ਮਿਲਣ ਜਾਣਾ ਹੈ।" ਕਹਿੰਦੀ, "ਅੱਛਾ।" ਕਹਿੰਦੀ, "ਕਦੋਂ ਜਾਣਾ?" ਕਹਿੰਦਾ, "ਬਸ ਹੁਣੇ ਤਿਆਰ ਹੋਇਆ, ਹੁਣੇ ਜਾਣਾ ਹੈ।" ਤੇ ਤਿਆਰ ਤੁਰ ਹੋ ਗਏ, ਤਿਆਰ ਤੁਰ ਹੋ ਗਏ, ਬੋਤਾ ਖੋਲ੍ਹ ਲਿਆ। ਜੇ ਬੋਤਾ ਖੋਲ੍ਹਿਆ, ਹਜੇ ਪੰਜ ਕਰਮਾਂ ਹੀ ਗਏ ਸੀ। ਤੇ ਕਹਿੰਦਾ, "ਗੱਲ ਸੁਣੋ, ਵੀ ਤੇਰਾ ਡੈਡੀ ਐਂ ਵੀ ਕਹਿੰਦਾ ਸੀਗਾ ਵੀ ਭਾਈ ਪਰੜੀ ਪਰੜੀ ਆਇਓ ਪੁਲ ਦੇ ਉੱਤੋਂ ਦੀ, ਵੀ ਦਰਿਆ ਦੇ ਵਿੱਚ ਦੀ ਨਾ ਆਇਓ।" ਕਹਿੰਦੀ, "ਲੈ, ਐਵੇਂ 2-3 ਘੰਟੇ ਖਰਾਬ ਕਰਨੇ ਆ।" ਕਹਿੰਦੀ, "ਦਰਿਆ ਦੇ ਵਿੱਚ ਦੀ ਚੱਲਾਂਗੇ।" ਉਹ ਚਾਹੁੰਦਾ ਸੀ ਵੀ ਐਂ ਹੋਵੇ। ਉਹ ਚਾਹੁੰਦਾ ਸੀ ਵੀ ਐਂ ਹੋਵੇ। ਜਦੋਂ ਦਰਿਆ ਤੇ ਪਹੁੰਚ ਗਏ, ਬੰਨ੍ਹ ਤੇ ਬੋਤਾ ਲਾ ਲਿਆ। ਕਹਿੰਦਾ, "ਗੱਲ ਸੁਣ, ਵੀ ਤੇਰੀ ਮੰਮੀ ਐਂ ਵੀ ਕਹਿੰਦੀ ਸੀ ਵੀ ਭਾਈ ਸਾਡੀ ਕੁੜੀ ਨੂੰ ਤੂੰ ਉੱਤੇ ਬਿਠਾ ਲਈਂ ਤੇ ਆਪ ਤੂੰ ਪੂਛ ਫੜ ਲਈਂ।" ਕਹਿੰਦੀ, "ਅੱਛਾ, ਅੱਛਾ, ਅੱਛਾ, ਅੱਛਾ।" ਕਹਿੰਦੀ, "ਤੇਰਾ ਜ਼ਿਆਦਾ ਨਹੀਂ ਦਿਮਾਗ ਚੱਲਣ ਲੱਗ ਗਿਆ?" ਕਹਿੰਦੀ, "ਚੱਲ ਉੱਤੇ ਬੈਠ, ਮੈਂ ਪੂਛ ਫੜੂੰਗੀ।" ਉਹ ਚਾਹੁੰਦਾ ਸੀ ਵੀ ਐਂ ਹੋਵੇ। ਆਹ ਸਾਉਣ ਭਾਦੋਂ ਚ ਮੀਂਹ ਜੇ ਬਾਹਲੇ ਪੈਂਦੇ, ਦਰਿਆ ਬਾਹਲਾ ਚੜ੍ਹਿਆ ਸੀ ਕਿਤੇ। ਜੋ ਦਰਿਆ ਜਿਹੜਾ ਸੀ, ਜੋ ਵਿਚਾਲੇ ਜੇ ਜਾ ਵੜੇ ਨਾ, ਤੇ ਕਹਿੰਦਾ, "ਛੱਡੀਂ ਨਾ।" ਕਹਿੰਦੀ, "ਅੱਛਾ, ਅੱਛਾ।" ਕਹਿੰਦੀ, "ਮੈਨੂੰ ਜਮਾਂ ਯਕੀਨ ਹੋ ਗਿਆ, ਤੇਰਾ ਜ਼ਿਆਦਾ ਦਿਮਾਗ ਚੱਲਣ ਲੱਗ ਗਿਆ।" ਕਹਿੰਦੀ, "ਛੱਡੂੰਗੀ ਮੈਂ ਤਾਂ।" ਪੂਛ ਛੱਡਤੀ, ਦਰਿਆ ਰੋੜ੍ਹ ਕੇ ਲੈ ਗਿਆ। ਕਾਕਾ ਨਹੀਂ ਮਿਲਣਾ ਕੁਛ ਨਹੀਂ। ਦਰਿਆ ਰੋੜ੍ਹ ਕੇ ਲੈ ਗਿਆ। ਹੁਣ ਪਾਣੀ ਐਂ ਨੂੰ ਜਾਂਦਾ ਸੀਗਾ ਤੇ ਕੰਜਰ ਦਾ ਦੂਜੇ ਪਾਸੇ ਲੱਭਦਾ ਫਿਰੇ, ਦੂਜੇ ਪਾਸੇ ਲੱਭਦਾ ਫਿਰੇ। ਲੋਕ ਇਕੱਠੇ ਹੋ ਗਏ, ਕਹਿੰਦੇ, "ਬਾਈ ਕੀ ਹੋ ਗਿਆ?" ਕਹਿੰਦਾ, "ਯਾਰ ਮੇਰੇ ਘਰ ਵਾਲੀ ਰੁੜ੍ਹ ਗਈ ਬਾਈ, ਮੈਂ ਉਹਨੂੰ ਲੱਭਦਾ ਫਿਰਦਾ।" ਕਹਿੰਦਾ, "ਸ਼ਦਾਈਆ, ਇੱਧਰ ਕੀ ਕਰਦਾ ਫਿਰਦਾ? ਜਿੱਧਰ ਪਾਣੀ ਜਾਂਦਾ ਉੱਧਰ ਜਾ, ਉੱਧਰ ਗਈ ਹੋਣੀ ਹੈ।" ਕਹਿੰਦਾ, "ਨਹੀਂ ਬਈ, ਉਹ ਪੁੱਠੀ ਸੀ।" ਕਹਿੰਦਾ, "ਇੱਧਰ ਹੀ ਗਈ ਹੋਣੀ ਹੈ।" ਨਹੀਂ, ਇੱਧਰ ਛੱਡ ਜਾ ਜਵਾਕਾ।
ਬਹੁਤ ਸਾਰਾ ਮਾਣ ਸਤਿਕਾਰ ਹੈ ਸਾਰੇ ਭਰਾਵਾਂ ਵੱਲੋਂ। ਲੱਕੀ ਹਲਵਾਈ ਉਹਨਾਂ ਦੀ ਟੀਮ ਵੱਲੋਂ ਤਕਰੀਬਨ 300 ਰੁਪਏ ਦਾ ਜਿਹੜਾ ਖੂਬਸੂਰਤ ਇਨਾਮ ਉਹ ਭੇਜਿਆ ਗਿਆ ਹੈ ਔਰ ਸਾਡੇ ਗਿੱਲ ਸਾਹਿਬ ਉਹਨਾਂ ਵੱਲੋਂ ਮਾਣ ਭੇਜਿਆ ਗਿਆ ਹੈ। ਤੇ ਹੋਰ ਵੀ ਬਹੁਤ ਸਾਰੇ ਪਤਵੰਤ ਸੱਜਣ ਮਾਨਤਾ ਸੰਤਾਂ ਦੀ ਦੁਨੀਆ ਦੇ ਵਿੱਚੋਂ ਬਾਈ ਅਮਰਜੀਤ ਜੀ, ਉਹਨਾਂ ਵੱਲੋਂ ਵੀ 500 ਰੁਪਏ ਦਾ ਖੂਬਸੂਰਤ ਇਨਾਮ ਭੇਜਿਆ ਗਿਆ ਹੈ। ਔਰ ਸਾਡੇ ਬਾਬਾ ਜੀ ਸਿਮੇ ਸ਼ਾਹ ਜੀ ਸਕਦੌਲਤ ਵਾਲੇ, ਉਹਨਾਂ ਵੱਲੋਂ ਵੀ ਬਹੁਤ ਸਾਰਾ ਮਾਣ ਭੇਜਿਆ ਗਿਆ ਹੈ। ਦਿਲੋਂ ਧੰਨਵਾਦ ਕਰਦੇ ਹਾਂ, ਮਿਹਰਬਾਨੀ, ਸ਼ੁਕਰੀਆ।
ਟਿੰਕਾ ਤੇ ਪਿੰਕਾ ਸਾਨੂੰ ਹੋਏ ਤੇਰੇ ਵੱਲ ਵੇ, ਭੋਲੇ ਪੱਪੂ ਰੋਡੂ ਨੂੰ ਮੈਂ ਲੈ ਜੂ ਨਾਲ ਚੱਲ ਵੇ। ਟਿੰਕਾ ਤੇ ਪਿੰਕਾ ਸਾਨੂੰ ਭੋਲੇ ਪੱਪੂ ਰੋਡੂ ਨੂੰ ਮੈਂ, ਭੋਲੇ ਪੱਪੂ ਰੋਡੂ ਨੂੰ ਮੈਂ ਲੈ ਜੂ ਨਾਲ ਚੱਲ ਵੇ। ਮੇਰੀ ਗੱਲ ਦਾ ਨਾ ਸਮਝੇ ਮਜ਼ਾਕ ਮੱਖਣਾ, ਗੱਲ ਦਾ ਨਾ ਸਮਝੇ ਮਜ਼ਾਕ ਮੱਖਣਾ ਵੇ, ਮੈਂ ਪੇਕਿਆਂ ਨੂੰ ਚੱਲੀ। ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ ਵੇ ਮੈਂ, ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ ਵੇ ਮੈਂ, ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ ਵੇ, ਮੈਂ ਪੇਕਿਆਂ ਨੂੰ ਚੱਲੀ।
ਹਾਂ ਨੀ ਬਾਂਦਰ ਜਟਾਣੇ ਵਾਲਾ ਆਖਦਾ ਸਲੀਮ ਨੀ, ਨੀ ਆਊ ਬੱਚਿਆਂ ਦੀ ਮੰਮੀ ਨਵੀਂ ਲਾਈ ਆ ਸਕੀਮ ਨੀ। ਆ ਬਾਂਦਰ ਜਟਾਣੇ ਵਾਲਾ ਆਖਦਾ ਸਲੀਮ ਨੀ, ਆਊ ਬੱਚਿਆਂ ਦੀ ਮੰਮੀ ਨਵੀਂ ਲਾਈ ਆ ਸਕੀਮ ਨੀ। ਮੈਂ ਕਿਹਾ ਬਾਂਦਰ ਜਟਾਣੇ ਵਾਲਾ ਆਖਦਾ ਸਲੀਮ ਨੀ, ਆਊ ਬੱਚਿਆਂ ਦੀ ਮੰਮੀ ਨਵੀਂ ਲਾਈ ਆ ਸਕੀਮ ਨੀ। ਨੀ ਕਹਿੰਦਾ ਸੀ ਵਿਚੋਲਾ ਉਹਦਾ ਤੋੜ ਕੋਈ ਨਾ, ਕਹਿੰਦਾ ਸੀ ਵਿਚੋਲਾ ਨੀ ਉਹਦਾ ਤੋੜ ਕੋਈ ਨਾ। ਨੀ ਇਹ ਤੇ ਛੱਡ ਜਾ ਜਵਾਕ, ਤੇਰੇ ਜਿਹੀਆਂ ਤੀਵੀਆਂ ਦੀ ਥੋੜ ਕੋਈ ਨਾ। ਨੀ ਇਹ ਤੇ ਛੱਡ ਜਾ ਜਵਾਕ, ਤੇਰੇ ਜਿਹੀਆਂ ਤੀਵੀਆਂ ਦੀ ਥੋੜ ਕੋਈ ਨਾ। ਨੀ ਇਹ ਤੇ ਛੱਡ ਜਾ ਜਵਾਕ, ਤੇਰੇ ਜਿਹੀਆਂ ਤੀਵੀਆਂ ਦੀ ਥੋੜ ਕੋਈ ਨਾ। ਨੀ ਇਹ ਤੇ ਛੱਡ ਜਾ ਜਵਾਕ।
ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ ਵੇ, ਮੈਂ ਪੇਕਿਆਂ ਨੂੰ ਚੱਲੀ।
ਓ ਤੇਰੇ ਤੀਵੀਆਂ ਦੀ ਥੋੜ ਕੋਈ ਨਾ ਨੀ ਅੱਧੇ ਛੱਡ ਜਾ ਜਵਾਕ।
ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ ਵੇ ਮੈਂ ਪੇਕਿਆਂ ਨੂੰ ਚੱਲੀ।
ਆ ਤੇਰੇ ਜੀਆਂ ਤੀਵੀਆਂ ਦੀ ਥੋੜ ਕੋਈ ਨਾ ਨੀ ਅੱਧੇ ਛੱਡ ਜਾ ਜਵਾਕ। ਹਾਏ ਓਏ, ਅੱਛ ਵੀ ਨਾ ਕਰੋ, ਮੈਂ ਸਾਰਿਆਂ ਨੂੰ ਥੋੜੀ ਮੰਮੀ ਨਾਲ ਭੇਜ ਦੂੰਗਾ। ਵਿਚੋਲੇ ਤੇ ਮੈਂ ਕੇਸ ਕਰਨਾ।
ਦੁਨੀਆ ਦੇ ਵਿੱਚੋਂ ਸਾਡੇ ਬਾਬਾ ਜੀ ਸੇਮੇ ਸ਼ਾਹ ਜੀ, ਉਹਨਾਂ ਦੇ ਨਾਲ।